ਦਾਸ Mumbai ਤੋਂ ਖਾਰ ਗੁਰਦੁਆਰਾ Mumbai ਦਾ ਮੁੱਖ ਸੇਵਾਦਾਰ ਹੈ। ਬਾਬਾ ਜੀ ਦੇ ਨਾਲ ਮੈਂ 63 ਸਾਲ ਤੋਂ ਜੁੜਿਆ ਹਾਂ। ਇਸ ਸੰਸਥਾ ਨਾਲ 63 ਸਾਲ ਤੋਂ ਜੁੜਦੇ ਹਾਂ। ਬਾਬਾ ਜੀ ਦੀ ਇੰਨੀ ਅਰਦਾਸ ਸੱਚੇ ਪਾਤਸ਼ਾਹ ਕਰਦੇ ਸੀ। ਮੈਂ ਆਪਣੀ ਤੁਹਾਨੂੰ ਥੋੜ੍ਹੀ 2 ਮਿੰਟ ਵਾਸਤੇ ਸਟੋਰੀ ਦੱਸ ਦੇਣਾ ਕਿ ਦਾਸ ਦੋ ਬੈੱਡਰੂਮਾਂ 'ਚ ਰਹਿੰਦਾ ਸੀ ਤੇ ਦਾਸ ਦੇ 40 ਘਰ ਵਿੱਚ ਬਾਬਾ ਜੀ ਦੀ ਸੇਵਾ ਵਾਸਤੇ ਆ ਗਏ ਰਹਿਣ ਵਾਸਤੇ। ਦਾਸ ਨੇ ਕਿਹਾ, "ਬਾਬਾ ਜੀ, 40 ਆਦਮੀ, ਦੋ ਬੈੱਡਰੂਮ ਦਾ ਫਲੈਟ ਮੈਂ ਕਿੱਥੇ ਕਰਾਂਗਾ?" ਕਹਿੰਦਾ, "ਤੂੰ ਫਿਕਰ ਨਾ ਕਰ, ਵਾਹਿਗੁਰੂ ਤੈਨੂੰ ਆਪਣੇ ਆਪ ਦੇਗਾ।" ਅੱਜ ਵਾਹਿਗੁਰੂ ਦੇ ਵਰਨਾ ਮੇਰੇ ਕੋਲ 10 ਬੈੱਡਰੂਮ ਦਾ ਫਲੈਟ ਹੈ ਔਰ ਮੈਂ ਇਕੱਲਾ ਰਹਿੰਦਾ, ਬੱਚੇ ਰਹਿੰਦੇ ਆ, ਮੇਰੇ ਬੱਚੇ ਵੱਖ ਵੱਖ ਹੈ, ਹਰ ਚੀਜ਼ ਹੈ। ਬਾਬਾ ਜੀ ਦੀ ਇੰਨੀ ਮਿਹਰ, ਅਰਦਾਸ ਦਾ ਫਰਕ ਹੈ। ਸੱਚੇ ਪਾਤਸ਼ਾਹ ਨਾਲ ਮਨ ਨਾਲ ਸੇਵਾ ਕਰੋ, ਉਹ ਸੇਵਾ ਪੂਰੀ ਹੁੰਦੀ ਹੈ। ਇਹ ਜਿਹੜੀ ਸੇਵਾ ਅਸੀਂ ਕਰ ਰਹੇ ਹਾਂ, ਸੰਗਤਾਂ ਬੰਬੇ ਦੀ ਦਾਸ ਸੰਗਤਾਂ ਨੇ ਇਕੱਠੀ ਕੀਤੀ ਹੈ। ਅਸੀਂ ਬਾਬਾ ਜੀ ਦੇ ਥਰੂ ਹੀ ਕਰਾ ਰਹੇ ਹਾਂ ਕਿ ਬਾਬਾ ਜੀ ਨੇ ਦੇਖਦੇ ਆ ਰਹੇ ਹਾਂ, ਕਿਉਂਕਿ ਕਾਫੀ ਚਿਰ ਤੋਂ ਅਕੈਡਮੀ ਚਲਦੀਆਂ ਪਈਆਂ, ਬੱਚੇ ਪੜ੍ਹਦੇ ਪਏ ਹੈ। ਉਹ ਬੱਚਿਆਂ ਦੀ ਜੋ ਇਹਨਾਂ ਨੇ ਦੇਖਿਆ, ਅੱਜ ਵੀ ਦੇਖ ਕੇ ਆਏ ਹਾਂ, ਬੜਾ ਦਿਲ ਨੂੰ ਦੁੱਖ ਹੁੰਦਾ ਹੈ ਕਿ ਦੇਖੋ ਕਿੰਨਾ ਵੱਡਾ ਕੰਮ ਹੈ ਇਹਨਾਂ ਨੇ ਸੰਭਾਲਿਆ ਹੋਇਆ, ਬਾਬਾ ਜੀ ਨੇ ਸੰਭਾਲਿਆ ਹੋਇਆ। ਬਾਬਾ ਇਕਬਾਲ ਜੀ ਦੇ ਦਾਸ ਨਾਲ ਬਹੁਤ ਮਿਹਰ ਸੀ ਉਹਨਾਂ ਦੀ ਕਿ ਸਾਡੇ ਪਾਸ ਉਹ ਚੱਲਦੇ ਹੋਏ। ਅਸੀਂ ਅੱਗੋਂ ਵੀ ਧਿਆਨ ਕਰਾਂਗੇ ਕਿ ਜੋ ਵੀ ਹੋ ਸਕੇ ਵੱਧ ਤੋਂ ਵੱਧ, ਜੋ ਸੇਵਾ ਤੇ ਹੈ ਉਹ ਕਰਕੇ ਜਾਣੀ ਹੀ ਜਾਣੀ ਹੈ, ਹੋਰ ਵੀ ਸੇਵਾ ਅਸੀਂ ਇਕੱਠੇ ਜਾ ਕੇ ਕਰਾਂਗੇ ਤਾਂ ਕਿ ਇਹਨਾਂ ਦਾ ਕੰਮ ਬੰਦ ਨਾ ਹੁੰਦਾ ਹੋਵੇ, ਕੰਮ ਚੱਲਦਾ ਰਹੇ। ਇਹੋ ਅਰਦਾਸ ਹੈ। ਤੁਸੀਂ ਵੀ ਅਰਦਾਸ ਕਰੋ ਕਿ ਅਸੀਂ ਇਸ ਕੰਮ 'ਚ ਸਫਲ ਹੋਈਏ। ਵਾਹਿਗੁਰੂ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਸੀਂ ਇੱਥੇ ਆ ਕੇ ਦੇਖਿਆ ਜੀ, ਜਿਸ ਢੰਗ ਨਾਲ ਇਹ ਮਕਾਨ ਪ੍ਰੀ ਫੈਬਰੀਕੇਟਡ ਬਣਾਏ ਜਾ ਰਹੇ ਨੇ ਸਾਰਾ ਕੁਝ।
ਹਾਂਜੀ। ਦੇਖੋ ਜੀ, ਇਹ ਪਿਆ ਜਿਹਾ ਫਿਰ ਮਕਾਨ ਦੇਖਿਆ, ਬਹੁਤ ਅੱਛਾ ਹੈ, ਤਰੀਕੇ ਨਾਲ ਅੱਛਾ ਲੱਗਿਆ। ਹੁਣ ਬਾਕੀ ਇਹਦੀ ਇਹਨਾਂ ਨੂੰ ਪਤਾ ਹੈਗਾ ਕਿ ਜਾਂ ਜਿਹਨਾਂ ਦਿੱਤੇ ਕਿ ਠੀਕ ਰਹੇਗਾ, ਮੇਰਾ ਕਿ ਅੱਛਾ ਚੀਜ਼ ਬਣੇ ਕਿ ਇੰਨੀ ਚੀਜ਼ ਦੇ ਵਿੱਚ ਆ ਕੇ ਅਸੈਂਬਲ ਕਰਨਾ ਬਹੁਤ ਅੱਛਾ ਹੈ। ਜਾਪਾਨੀ ਫੋਰਨ ਚ ਐਸਾ ਹੀ ਹੁੰਦਾ। ਫੋਰਨ ਦੇ ਵਿੱਚ ਤੁਸੀਂ ਦੇਖੋ ਜਾ ਕੇ, ਹਿਸਟਰੀ ਟੀਵੀ ਦੇਖੋ, ਉਹਦੇ ਵਿੱਚ ਐਸੇ ਹੀ ਗਿਆ ਕਿ ਆਉਂਦਾ ਸਮਾਨ ਹੁੰਦਾ 24, 5, 8, 10 ਘੰਟੇ ਫਿਰ ਅਸੈਂਬਲ ਕਰਕੇ ਨਿਕਲ ਜਾਂਦੇ। ਇਹ ਤਾਂ ਕੁਛ ਨਹੀਂ, ਇੱਕ ਸਟੋਰੀ ਹੈ। ਉੱਥੇ ਮਲਟੀ ਸਟੋਰੀ ਬਿਲਡਿੰਗਾਂ ਇਸੇ ਤਰੀਕੇ ਨਾਲ ਬਣਦੀਆਂ ਨੇ। ਤੇ ਅਸੀਂ ਮਿਹਰ ਕਰ ਅਰਦਾਸ ਕਰਨੇ ਹਾਂ ਕਿ ਸੱਚੇ ਪਾਤਸ਼ਾਹ ਕਾਮਯਾਬ ਕਰੇ ਇਸ ਸੰਸਥਾ ਦਾ ਨਾਂ, ਵਾਹਿਗੁਰੂ ਕਰੇ, ਮਿਹਰ ਕਰੇ, ਚੜ੍ਹਦਾ ਰਹੇ, ਆਪਣੀ ਜ਼ੁਬਾਨ ਤੇ ਪੂਰੇ ਰਹਿਣ। ਸਾਨੂੰ ਵੀ ਸੇਵਾ ਕਰੇ ਹਿੰਮਤ, ਬਾਬਾ ਹਿੰਮਤ ਦੇਵੇ ਸੱਚੇ ਪਾਤਸ਼ਾਹ, ਤਾਂ ਅਸੀਂ ਵੀ ਸੇਵਾ ਕਰ ਸਕੀਏ।
ਲੱਗਦਾ ਜਿਹੜੇ ਸੰਗਤ ਦੇ ਪੈਸੇ ਆ ਸਹੀ ਇਸਤੇਮਾਲ ਹੋ ਰਿਹਾ? ਤੁਸੀਂ ਆ ਕੇ ਵੇਖਿਆ, ਕਿੰਨਾ ਕੁ ਮਨ ਖੁਸ਼ ਹੋਇਆ?
ਉਹ ਸੰਗਤ ਵੈਸੇ ਬਿਲਕੁਲ ਠੀਕ ਲੱਗ ਰਿਹਾ। ਮੈਂ ਦੇਖ ਕੇ ਆਇਆ, ਦੇਖ ਕੇ ਐਡੀ ਦੂਰੋਂ ਅਸੀਂ ਆਏ ਹਾਂ। ਦੇਖੋ, ਪੰਜ ਸੰਗਤ ਮੇਰੇ ਨਾਲ ਹੈ, ਸਕੱਤਰ ਸਾਹਿਬ ਆਏ ਹੋਏ ਹੈ, ਸਭ ਆਏ, ਪ੍ਰਧਾਨ, ਉੱਪਰ ਪ੍ਰਧਾਨ ਵੀ ਆਏ ਮੇਰੇ ਨਾਲ ਆਏ। ਉਹ ਦੇਖਣ ਵਾਸਤੇ ਇਸੇ ਪਿੱਛੇ ਆਏ ਹੈ ਕਿ ਆਇਆ ਇਹ ਸੰਗਤ ਦਾ ਪੈਸਾ ਠੀਕ ਲੱਗ ਰਿਹਾ ਹੈ। ਸੰਗਤ ਨੂੰ ਜਾ ਕੇ ਦੱਸਾਂਗੇ ਤਾਂ ਅਸੀਂ ਥੋੜ੍ਹਾ ਥੋੜ੍ਹਾ ਵੀਡੀਓ ਲੈ ਕੇ ਜਾਵਾਂਗੇ ਕਿ ਦੇਖੋ, ਇਹ ਦੇਖ ਕੇ ਆਏ ਹਾਂ, ਬਹੁਤ ਅੱਛਾ ਲੱਗ ਰਿਹਾ। ਅਸੀਂ ਉਹ ਕੋਸ਼ਿਸ਼ ਕਰਾਂਗੇ ਹੋਰ ਵੀ ਸੇਵਾ ਜੋ ਹੋ ਸਕੇ ਸਾਡੇ ਕੋਲ, ਅਸੀਂ ਤਨ ਮਨ ਧਨ ਨਾਲ ਸੇਵਾ ਕਰਾਂਗੇ। ਇਹੋ ਹੀ ਅਰਦਾਸ ਤੁਸੀਂ ਵੀ ਕਰੋ, ਤੁਸੀਂ ਵੀ ਕਰੀਏ। ਬਾਬਾ ਜੀ ਸੇਵਾ ਕਰਦੇ ਰਹਿਣ, ਬਾਬਾ ਜੀ ਦਾ ਸਿਰ ਤੇ ਸਾਡੇ ਹੱਥ ਰਵੇ, ਸੱਚੇ ਪਾਤਸ਼ਾਹ ਮਿਹਰ ਕਰੇ। ਅਸੀਂ ਕੁਝ ਦੇ ਸਕਦੇ ਨਹੀਂ, ਮੇਰਾ ਮੁਝ ਵਿੱਚ ਕੁਛ ਨਹੀਂ, ਜੋ ਕੁਛ ਹੈ ਉਹ ਤੇਰਾ ਸੱਚੇ ਪਾਤਸ਼ਾਹ ਦਾ ਹੈ। ਮੈਂ ਕਹਾਂ, ਮੈਂ ਕਹਤਾ ਮੈਂ ਤਾਂ ਉਹਦੀ ਹਿੰਮਤ ਹੈ, ਇਹਨਾਂ ਦੀ ਹਿੰਮਤ ਹੈ ਕਿ ਮੈਨੂੰ ਕਿਹਾ ਉਹਨਾਂ ਨੇ ਇਕੱਠਾ ਕਰ ਦਿਓ, ਮੈਂ ਇਕੱਠਾ ਕਰਵਾ ਦਿੱਤਾ। ਸਾਡੇ ਨਾਲ ਸੰਗਤਾਂ ਮੇਰੇ ਨਾਲ ਬੈਠੇ, ਉਹਨਾਂ ਇਕੱਠਾ ਹੋ ਗਿਆ। ਕੋਈ ਇਕੱਲਾ ਮੈਂ ਕੁਛ ਨਹੀਂ ਕਰਦਾ, ਇੱਕ ਆਦਮੀ ਕੁਛ ਨਹੀਂ ਕਰ ਸਕਦਾ। ਲੇਕਿਨ ਅਸੀਂ ਅਰਦਾਸ ਕਰਨੇ ਹਾਂ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਬਲ ਦੇਵੇ, ਸਾਨੂੰ ਹਿੰਮਤ ਦੇਵੇ, ਤਾਂ ਕਿ ਇਹ ਜਿਹੜੀ ਸੇਵਾ ਲਈ ਹੈ ਪੂਰੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ। ਖਾਸ ਕਰਕੇ ਮੈਂ ਸਭ ਦਾ ਧੰਨਵਾਦ ਤੁਹਾਡੇ ਟੀਵੀ ਮੈਂ ਮੀਡੀਆ ਦਾ ਧੰਨਵਾਦ ਕਰਨਾ ਕਿ ਮੀਡੀਆ ਇੱਥੇ ਆਇਆ ਹੈ, ਬਹੁਤ ਵਧੀਆ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਆਪਣਾ ਨਾਮ ਦੱਸ ਦਿਓ, ਆਪਣਾ ਨਾਮ ਬੋਲ ਦਿਓ।
ਲਿਖਣਾ ਹੁੰਦਾ ਨਾ ਨਾਮ।
ਆਪਣਾ ਨਾਮ ਬੋਲੋ।
ਤੁਹਾਡਾ ਨਾਂ?
ਆਪ ਮੇਰਾ ਦਾਸ ਅਵਤਾਰ ਸਿੰਘ ਸਚਦੇਵ ਬੋਲ ਰਿਹਾ। ਮੇਰੇ ਨਾਲ ਉਪ ਪ੍ਰਧਾਨ ਆਏ ਸਾਹਿਬ ਪ੍ਰੀਤਮ ਸਿੰਘ ਜੀ ਆਏ ਹੈ, ਮੇਰਾ ਸਕੱਤਰ ਆਏ ਸਾਹਿਬ ਪ੍ਰਿਤਪਾਲ ਸਿੰਘ ਜੀ ਸੇਠੀ ਆਏ ਹੈ, ਸਾਡੇ ਸੇਵਾਦਾਰ ਆਏ ਹੈ MP Singh ji, ਬਾਕੀ ਸਾਡੇ ਖੁਰਾਣਾ ਸਾਹਿਬ ਵੀ ਆਏ ਹੋਏ ਹੈ ਤੇ ਅਸੀਂ ਬਹੁਤ ਹੀ ਖੁਸ਼ ਹਾਂ ਸੱਚੇ ਪਾਤਸ਼ਾਹ ਨਾਲ ਬਾਬਾ ਜੀ ਨਾਲ ਰਹਿ ਕੇ ਦੇਖ ਕੇ ਦੋ ਤਿੰਨ ਜਗ੍ਹਾ ਹੈ, ਇਹ ਜਗ੍ਹਾ ਬਹੁਤ ਅੱਛਾ ਹੈ। ਤੁਸੀਂ ਵੀ ਅਰਦਾਸ ਕਰੋ ਕਿ ਸਾਡੀ ਜਿਹੜੀ ਬਾਬਾ ਜੀ ਜਿਹੜੀ ਕੀ ਚੁੱਕਿਆ ਸੇਵਾ, ਇਹ ਪੂਰਾ ਸੇਵਾ ਹੋ ਸਕੇ, ਸੋ ਹੋਰ ਵੱਧ ਤੋਂ ਵੱਧ ਸੇਵਾ ਕਰੇ, ਕਿਉਂਕਿ 100 ਕਰਦੇ ਨਾਲ ਕੁਝ ਹੋਣ ਵਾਲਾ ਨਹੀਂ ਹੈ। ਸਭ ਸੰਗਤ ਕਾਫੀ ਹੋਏਗੀ, ਕਈ ਬੱਚੇ ਬੱਚੇ ਤਕਲੀਫਾਂ ਬੜੀਆਂ ਆਈਆਂ ਹੀ ਲੋਕਾਂ ਨੂੰ, ਇਹਨਾਂ ਨੂੰ ਉਹ ਸਭ ਫਿਰ ਪੂਰੀਆਂ ਹੋ ਸਕਣ, ਇਹੋ ਹੀ ਅਰਦਾਸ ਹੈ। ਤੁਸੀਂ ਵੀ ਅਰਦਾਸ ਸਾਡੇ ਨਾਲ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Mumbai ਤੋਂ ਖਾਰ ਗੁਰਦੁਆਰਾ Mumbai ਦਾ ਮੁੱਖ ਸੇਵਾਦਾਰ ਹੈ। ਬਾਬਾ ਜੀ ਦੇ ਨਾਲ ਬਾਬਾ ਜੀ ਦੇ ਨਾਲ ਮੈਂ 63 ਸਾਲ ਤੋਂ ਜੁੜਿਆ ਹਾਂ, ਇਸ ਸੰਸਥਾ ਨਾਲ 63 ਸਾਲ ਤੋਂ ਜੁੜਦੇ ਹਾਂ।
ਆਪਣਾ ਨਾਮ।
ਬਾਬਾ ਜੀ ਦੀ ਇੰਨੀ ਅਰਦਾਸ ਸੱਚੇ ਪਾਤਸ਼ਾਹ ਕਰਦੇ ਸੀ। ਮੈਂ ਆਪਣੀ ਤੁਹਾਨੂੰ ਥੋੜ੍ਹੀ 2 ਮਿੰਟ ਵਾਸਤੇ ਸਟੋਰੀ ਦੱਸ ਦੇਣਾ ਕਿ ਦਾਸ ਦੋ ਬੈੱਡਰੂਮਾਂ 'ਚ ਰਹਿੰਦਾ ਸੀ ਤੇ ਦਾਸ ਦੇ 40 ਘਰ ਵਿੱਚ ਬਾਬਾ ਜੀ ਦੀ ਸੇਵਾ ਵਾਸਤੇ ਆ ਗਏ ਰਹਿਣ ਵਾਸਤੇ। ਦਾਸ ਨੇ ਕਿਹਾ, ਬਾਬਾ ਜੀ, 40 ਆਦਮੀ, ਦੋ ਬੈੱਡਰੂਮ ਦਾ ਫਲੈਟ ਮੈਂ ਕਿੱਥੇ ਕਰਾਂਗਾ? ਕਹਿੰਦਾ, ਤੂੰ ਫਿਕਰ ਨਾ ਕਰ, ਵਾਹਿਗੁਰੂ ਤੈਨੂੰ ਆਪਣੇ ਆਪ ਦੇਗਾ। ਅੱਜ ਵਾਹਿਗੁਰੂ ਦੇ ਵਰਨਾ ਮੇਰੇ ਕੋਲ 10 ਬੈੱਡਰੂਮ ਦਾ ਫਲੈਟ ਹੈ ਔਰ ਮੈਂ ਇਕੱਲਾ ਰਹਿੰਦਾ, ਬੱਚੇ ਰਹਿੰਦੇ ਆ, ਮੇਰੇ ਬੱਚੇ ਵੱਖ ਵੱਖ ਹੈ, ਹਰ ਚੀਜ਼ ਹੈ। ਬਾਬਾ ਜੀ ਦੀ ਇੰਨੀ ਮਿਹਰ, ਅਰਦਾਸ ਦਾ ਫਰਕ ਹੈ। ਸੱਚੇ ਪਾਤਸ਼ਾਹ ਨਾਲ ਮਨ ਨਾਲ ਸੇਵਾ ਕਰੋ, ਉਹ ਸੇਵਾ ਪੂਰੀ ਹੁੰਦੀ ਹੈ। ਇਹ ਜਿਹੜੀ ਸੇਵਾ ਅਸੀਂ ਕਰ ਰਹੇ ਹਾਂ, ਸੰਗਤਾਂ ਬੰਬੇ ਦੀ ਦਾਸ ਸੰਗਤਾਂ ਨੇ ਇਕੱਠੀ ਕੀਤੀ ਹੈ, ਅਸੀਂ ਬਾਬਾ ਜੀ ਦੇ ਥਰੂ ਹੀ ਕਰਾ ਰਹੇ ਹਾਂ ਕਿ ਬਾਬਾ ਜੀ ਨੇ ਦੇਖਦੇ ਆ ਰਹੇ ਹਾਂ, ਕਿਉਂਕਿ ਕਾਫੀ ਚਿਰ ਤੋਂ ਅਕੈਡਮੀ ਚਲਦੀਆਂ ਪਈਆਂ, ਬੱਚੇ ਪੜ੍ਹਦੇ ਪਏ ਹੈ। ਉਹ ਬੱਚਿਆਂ ਦੀ ਜੋ ਇਹਨਾਂ ਨੇ ਦੇਖਿਆ, ਅੱਜ ਵੀ ਦੇਖ ਕੇ ਆਏ ਹਾਂ, ਬੜਾ ਦਿਲ ਨੂੰ ਦੁੱਖ ਹੁੰਦਾ ਹੈ ਕਿ ਦੇਖੋ ਕਿੰਨਾ ਵੱਡਾ ਕੰਮ ਹੈ ਇਹਨਾਂ ਨੇ ਸੰਭਾਲਿਆ ਹੋਇਆ, ਬਾਬਾ ਜੀ ਨੇ ਸੰਭਾਲਿਆ ਹੋਇਆ। ਬਾਬਾ ਇਕਬਾਲ ਜੀ ਸੀ ਦਾਸ ਨਾਲ ਬਹੁਤ ਮਿਹਰ ਸੀ ਉਹਨਾਂ ਦੀ ਕਿ ਸਾਡੇ ਪਾਸ ਉਹ ਚੱਲਦੇ ਹੋਏ। ਅਸੀਂ ਅੱਗੋਂ ਵੀ ਧਿਆਨ ਕਰਾਂਗੇ ਕਿ ਜੋ ਵੀ ਹੋ ਸਕੇ ਵੱਧ ਤੋਂ ਵੱਧ ਜੋ ਸੇਵਾ ਤੇ ਹੈ ਉਹ ਕਰਕੇ ਜਾਣੀ ਹੀ ਜਾਣੀ ਹੈ, ਹੋਰ ਵੀ ਸੇਵਾ ਅਸੀਂ ਇਕੱਠੇ ਜਾ ਕੇ ਕਰਾਂਗੇ ਤਾਂ ਕਿ ਇਹਨਾਂ ਦਾ ਕੰਮ ਬੰਦ ਨਾ ਹੁੰਦਾ ਹੋਵੇ, ਕੰਮ ਚੱਲਦਾ ਰਹੇ। ਇਹੋ ਅਰਦਾਸ ਹੈ। ਤੁਸੀਂ ਵੀ ਅਰਦਾਸ ਕਰੋ ਕਿ ਅਸੀਂ ਇਸ ਕੰਮ 'ਚ ਸਫਲ ਹੋਈਏ, ਵਾਹਿਗੁਰੂ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਸੀਂ ਇੱਥੇ ਆ ਕੇ ਦੇਖਿਆ ਜੀ, ਜਿਸ ਢੰਗ ਨਾਲ ਇਹ ਮਕਾਨ ਪ੍ਰੀ ਫੈਬਰੀਕੇਟਡ ਬਣਾਏ ਜਾ ਰਹੇ ਨੇ, ਸਾਰਾ ਕੁਝ?
ਹਾਂਜੀ, ਦੇਖੋ ਜੀ, ਇਹ ਪਿਆ ਜਿਹਾ ਫਿਰ ਮਕਾਨ ਦੇਖਿਆ, ਬਹੁਤ ਅੱਛਾ ਹੈ, ਤਰੀਕੇ ਨਾਲ ਅੱਛਾ ਲੱਗਿਆ। ਹੁਣ ਬਾਕੀ ਇਹਦੀ ਇਹਨਾਂ ਨੂੰ ਪਤਾ ਹੈਗਾ ਕਿ ਜਾਂ ਜਿਹੜਾ ਦਿੱਤੇ ਕਿ ਠੀਕ ਰਹੇਗਾ, ਮੇਰਾ ਕਿ ਅੱਛਾ ਚੀਜ਼ ਬਣੇ ਕਿ ਇੰਨੀ ਚੀਜ਼ ਦੇ ਵਿੱਚ ਆ ਕੇ ਅਸੈਂਬਲ ਕਰਨਾ ਬਹੁਤ ਅੱਛਾ ਹੈ। ਜਾਪਾਨੀ ਕੇ ਬਾਅਦ ਫੋਰਨ 'ਚ ਐਸਾ ਹੀ ਹੁੰਦਾ, ਫੋਰਨ ਦੇ ਵਿੱਚ ਤੁਸੀਂ ਦੇਖੋ ਜਾ ਕੇ ਹਿਸਟਰੀ ਟੀਵੀ ਦੇਖੋ, ਉਹਦੇ ਵਿੱਚ ਐਸੇ ਹੀ ਗਿਆ ਕਿ ਆਉਂਦਾ ਸਮਾਨ ਹੁੰਦਾ 24 5 8 10 ਘੰਟੇ ਫਿਰ ਅਸੈਂਬਲ ਕਰਕੇ ਨਿਕਲ ਜਾਂਦੇ। ਇਹ ਤਾਂ ਕੁਛ ਨਹੀਂ, ਇੱਕ ਸਟੋਰੀ ਹੈ। ਉੱਥੇ ਮਲਟੀ ਸਟੋਰੀ ਬਿਲਡਿੰਗਾਂ ਇਸੇ ਤਰੀਕੇ ਨਾਲ ਬਣਦੀਆਂ ਨੇ। ਤੇ ਅਸੀਂ ਮਿਹਰ ਕਰ ਅਰਦਾਸ ਕਰਨੇ ਹਾਂ ਕਿ ਸੱਚੇ ਪਾਤਸ਼ਾਹ ਕਾਮਯਾਬ ਕਰੇ ਇਸ ਸੰਸਥਾ ਦਾ ਨਾਂ ਵਾਹਿਗੁਰੂ ਕਰੇ, ਮਿਹਰ ਕਰੇ, ਚੜ੍ਹਦਾ ਰਹੇ, ਆਪਣੀ ਜ਼ੁਬਾਨ ਤੇ ਪੂਰੇ ਰਹਿਣ। ਸਾਨੂੰ ਵੀ ਸੇਵਾ ਕਰ ਹਿੰਮਤ, ਬਾਬਾ ਹਿੰਮਤ ਦੇਵੇ ਸੱਚੇ ਪਾਤਸ਼ਾਹ, ਤਾਂ ਅਸੀਂ ਵੀ ਸੇਵਾ ਕਰ ਸਕੀਏ।
ਲੱਗਦਾ ਜਿਹੜੇ ਸੰਗਤ ਦੇ ਪੈਸੇ ਆ ਸਹੀ ਇਸਤੇਮਾਲ ਹੋ ਰਿਹਾ, ਤੁਸੀਂ ਆ ਕੇ ਵੇਖਿਆ, ਕਿੰਨਾ ਕੁ ਮਨ ਖੁਸ਼ ਹੋਇਆ?
ਉਹ ਸੰਗਤ ਦੇ ਪੈਸੇ ਬਿਲਕੁਲ ਠੀਕ ਲੱਗ ਰਹੇ ਆ। ਮੈਂ ਦੇਖ ਕੇ ਆਇਆ, ਦੇਖ ਕੇ ਐਡੀ ਦੂਰੋਂ ਅਸੀਂ ਆਏ ਹਾਂ। ਦੇਖੋ, ਪੰਜ ਸੰਗਤ ਮੇਰੇ ਨਾਲ ਹੈ, ਸਕੱਤਰ ਸਾਹਿਬ ਆਏ ਹੋਏ ਹੈ, ਸਭ ਆਏ, ਪ੍ਰਧਾਨ, ਉੱਪ ਪ੍ਰਧਾਨ ਵੀ ਆਏ ਮੇਰੇ ਨਾਲ ਆਏ। ਉਹ ਦੇਖਣ ਵਾਸਤੇ ਅਸੀਂ ਪਿੱਛੇ ਆਏ ਹੈ ਕਿ ਆਇਆ ਇਹ ਸੰਗਤ ਦਾ ਪੈਸਾ ਠੀਕ ਲੱਗ ਰਿਹਾ ਹੈ। ਸੰਗਤ ਨੂੰ ਜਾ ਕੇ ਦੱਸਾਂਗੇ ਤਾਂ ਅਸੀਂ ਥੋੜ੍ਹਾ ਥੋੜ੍ਹਾ ਵੀਡੀਓ ਲੈ ਕੇ ਜਾਵਾਂਗੇ ਕਿ ਦੇਖੋ, ਇਹ ਦੇਖ ਕੇ ਆਏ ਹਾਂ, ਬਹੁਤ ਅੱਛਾ ਲੱਗ ਰਿਹਾ। ਅਸੀਂ ਉਹ ਕੋਸ਼ਿਸ਼ ਕਰਾਂਗੇ, ਹੋਰ ਵੀ ਸੇਵਾ ਜੋ ਹੋ ਸਕੇ ਸਾਡੇ ਕੋਲ, ਅਸੀਂ ਤਨ ਮਨ ਧਨ ਨਾਲ ਸੇਵਾ ਕਰਾਂਗੇ। ਇਹੋ ਹੀ ਅਰਦਾਸ ਤੁਸੀਂ ਵੀ ਕਰੋ, ਤੁਸੀਂ ਵੀ ਕਰੀਏ, ਬਾਬਾ ਜੀ ਸੇਵਾ ਕਰਦੇ ਰਹਿਣ, ਬਾਬਾ ਜੀ ਦਾ ਸਿਰ ਤੇ ਸਾਡੇ ਹੱਥ ਰਵੇ, ਸੱਚੇ ਪਾਤਸ਼ਾਹ ਮਿਹਰ ਕਰੇ। ਅਸੀਂ ਕੁਝ ਦੇ ਸਕਦੇ ਨਹੀਂ, ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਉਹ ਤੇਰਾ, ਸੱਚੇ ਪਾਤਸ਼ਾਹ ਦਾ ਹੈ। ਮੈਂ ਕਹਾਂ, ਮੈਂ ਕਹਤਾ, ਮੈਂ ਤਾਂ ਉਹਦੀ ਹਿੰਮਤ ਹੈ, ਇਹਨਾਂ ਦੀ ਹਿੰਮਤ ਹੈ ਕਿ ਮੈਨੂੰ ਕਿਹਾ ਉਹਨਾਂ ਨੇ ਇਕੱਠਾ ਕਰ ਦਿਓ, ਮੈਂ ਇਕੱਠਾ ਕਰਵਾ ਦਿੱਤਾ ਹੈ। ਸਾਡੇ ਨਾਲ ਸੰਗਤਾਂ ਮੇਰੇ ਨਾਲ ਬੈਠੇ, ਉਹਨਾਂ ਇਕੱਠਾ ਹੋ ਗਿਆ। ਕੋਈ ਇਕੱਲਾ ਮੈਂ ਕੁਛ ਨਹੀਂ ਕਰਦਾ, ਇੱਕ ਆਦਮੀ ਕੁਛ ਨਹੀਂ ਕਰ ਸਕਦਾ, ਲੇਕਿਨ ਅਸੀਂ ਅਰਦਾਸ ਕਰਨੇ ਹਾਂ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਬਲ ਦੇਵੇ, ਸਾਨੂੰ ਹਿੰਮਤ ਦੇਵੇ, ਤਾਂ ਕਿ ਇਹ ਜਿਹੜੀ ਸੇਵਾ ਲਈ ਹੈ ਪੂਰੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ। ਖਾਸ ਕਰਕੇ ਮੈਂ ਸਭ ਦਾ ਧੰਨਵਾਦ, ਤੁਹਾਡੇ ਟੀਵੀ, ਮੈਂ ਮੀਡੀਆ ਦਾ ਧੰਨਵਾਦ ਕਰਨਾ ਕਿ ਮੀਡੀਆ ਇੱਥੇ ਆਇਆ ਹੈ, ਬਹੁਤ ਵਧੀਆ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਆਪਣਾ ਨਾਮ ਦੱਸ ਦਿਓ, ਆਪਣਾ ਨਾਮ ਬੋਲ ਦਿਓ।
ਲਿਖਣਾ ਹੁੰਦਾ ਨਾ ਨਾਮ।
ਆਪਣਾ ਨਾਮ ਬੋਲੋ।
ਤੁਹਾਡਾ ਨਾਮ?
ਆਪ ਮੇਰਾ ਦਾਸ ਅਵਤਾਰ ਸਿੰਘ ਸਚਦੇਵ ਬੋਲ ਰਿਹਾ। ਮੇਰੇ ਨਾਲ ਉਪ ਪ੍ਰਧਾਨ ਆਏ ਸਾਹਿਬ ਪ੍ਰੀਤਮ ਸਿੰਘ ਜੀ ਆਏ ਹੈ, ਮੇਰਾ ਸਕੱਤਰ ਆਏ ਸਾਹਿਬ ਪ੍ਰਿਤਪਾਲ ਸਿੰਘ ਜੀ ਸੇਠੀ ਆਏ ਹੈ, ਸਾਡੇ ਸੇਵਾਦਾਰ ਆਏ ਹੈ ਐਮਪੀ ਸਿੰਘ ਜੀ, ਬਾਕੀ ਸਾਡੇ ਖੁਰਾਣਾ ਸਾਹਿਬ ਵੀ ਆਏ ਹੋਏ ਹੈ ਤੇ ਅਸੀਂ ਬਹੁਤ ਹੀ ਖੁਸ਼ ਹਾਂ ਸੱਚੇ ਪਾਤਸ਼ਾਹ ਨਾਲ ਬਾਬਾ ਜੀ ਨਾਲ ਰਹਿ ਕੇ, ਦੇਖ ਕੇ ਦੋ ਤਿੰਨ ਜਗ੍ਹਾ ਹੈ, ਇਹ ਜਗ੍ਹਾ ਬਹੁਤ ਅੱਛਾ ਹੈ। ਤੁਸੀਂ ਵੀ ਅਰਦਾਸ ਕਰੋ ਕਿ ਸਾਡੀ ਜਿਹੜੀ ਬਾਬਾ ਜੀ ਜਿਹੜੀ ਕੀ ਚੁੱਕਿਆ ਸਿਰਾ, ਇਹ ਪੂਰਾ ਸਿਰਾ ਹੋ ਸਕੇ, ਸੋ ਹੋਰ ਵੱਧ ਤੋਂ ਵੱਧ ਸੇਵਾ ਕਰੇ, ਕਿਉਂਕਿ ਇਹ 100 ਕਰ ਦੇਣ ਨਾਲ ਕੁਝ ਹੋਣ ਵਾਲਾ ਨਹੀਂ ਹੈ। ਸਭ ਸੰਗਤ ਕਾਫੀ ਹੋਏਗੀ, ਕਈ ਬੱਚੇ ਤਕਲੀਫਾਂ ਬੜੀਆਂ ਆਈਆਂ ਹੀ ਲੋਕਾਂ ਨੂੰ, ਇਹਨਾਂ ਨੂੰ ਉਹ ਸਭ ਪੂਰੀਆਂ ਹੋ ਸਕਣ, ਇਹੋ ਹੀ ਅਰਦਾਸ ਹੈ। ਤੁਸੀਂ ਵੀ ਅਰਦਾਸ ਸਾਡੇ ਨਾਲ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।